ਦੁਨੀਆ ਤੇ ਇੱਕ ਤੋਂ ਬਾਅਦ ਇੱਕ ਖਤਰੇ ਆਉਂਦੇ ਜਾ ਰਹੇ ਨੇ ਔਰ ਹੁਣ ਇੱਕ ਵੱਡਾ ਭੂਚਾਲ ਆਇਆ। ਤੁਹਾਨੂੰ ਦੱਸ ਦਈਏ ਕਿ ਸੱਤ ਪੁਆਇੰਟ ਛੇ ਤੀਬਰਤਾ ਦਾ ਇਹ ਭੂਚਾਲ ਆਇਆ ਹੈ, ਜਿਸ ਤੋਂ ਬਾਅਦ ਸੁਨਾਮੀ ਦਾ ਅਲਰਟ ਜਾਰੀ ਕਰ ਦਿੱਤਾ ਗਿਆ। ਤਾਂ ਫਿਲੀਪੀਨਜ਼ ਦੇ ਵਿੱਚ ਇਹ ਜ਼ਬਰਦਸਤ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਤੋਂ ਬਾਅਦ ਸੁਨਾਮੀ ਦਾ ਅਲਰਟ ਜਾਰੀ ਕੀਤਾ ਗਿਆ। ਲੋਕ ਘਰਾਂ ਦੇ ਵਿੱਚੋਂ ਜਦੋਂ ਭੂਚਾਲ ਦੇ ਝਟਕੇ ਲੱਗਦੇ ਨੇ ਤਾਂ ਘਰਾਂ ਦੇ ਵਿੱਚੋਂ ਭੱਜ ਕੇ ਬਾਹਰ ਆਉਂਦੇ ਨੇ ਔਰ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ। ਤਾਂ ਫਿਲੀਪੀਨਜ਼ ਦੇ ਦੱਖਣੀ ਮਿੰਡਾਨਾਓ ਦੀਪ ਦੇ ਨੇੜੇ ਸਮੁੰਦਰ ਦੇ ਵਿੱਚ ਸ਼ੁੱਕਰਵਾਰ ਸਵੇਰੇ ਸੱਤ ਦਸ਼ਮਲਵ ਛੇ ਤੀਬਰਤਾ ਦਾ ਭੂਚਾਲ ਦਰਜ ਕੀਤਾ ਗਿਆ। ਸੁਨਾਮੀ ਦੀ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਸੁਨਾਮੀ ਵਾਰਨਿੰਗ ਸੈਂਟਰ ਨੇ ਦੱਸਿਆ ਕਿ ਜਿਹੜੀ ਸਥਿਤੀ ਹੈ ਹੁਣ ਥੋੜੀ ਕੰਟਰੋਲ ਦੇ ਵਿੱਚ ਹੈ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਭੂਚਾਲ ਦੇ ਝਟਕੇ ਲੱਗਦੇ ਨੇ, ਕਿਉਂਕਿ ਇਹ ਬੇਹੱਦ ਖਤਰਨਾਕ ਭੂਚਾਲ ਸੀ, ਬੇਹੱਦ ਖਤਰਨਾਕ ਤੀਬਰਤਾ ਦਾ ਭੂਚਾਲ ਸੀ। ਸੱਤ ਤੋਂ ਅੱਠ ਜਿਹੜੀ ਭੂਚਾਲ ਹੁੰਦਾ ਤੀਬਰਤਾ ਦਾ, ਤਾਂ ਉਹ ਭੂਚਾਲ ਬੇਹੱਦ ਖਤਰਨਾਕ ਭੂਚਾਲ ਮੰਨਿਆ ਜਾਂਦਾ ਔਰ ਉਸ ਦੇ ਵਿੱਚ ਇਮਾਰਤਾਂ ਤੱਕ ਡਿੱਗਣ ਦਾ ਖਦਸ਼ਾ ਬਣਿਆ ਰਹਿੰਦਾ। ਔਰ ਉਸੇ ਤਰੀਕੇ ਦੀ ਇਹ ਤਸਵੀਰ ਕਿਸ ਤਰੀਕੇ ਦੇ ਨਾਲ ਤਹਿਸ ਨਹਿਸ ਮਚ ਜਾਂਦੀ ਹੈ ਜਦੋਂ ਭੂਚਾਲ ਦੇ ਝਟਕੇ ਲੱਗਦੇ ਨੇ ਔਰ ਪੂਰੀਆਂ ਬਿਲਡਿੰਗਾਂ ਹਿਲਦੀਆਂ ਹੋਈਆਂ, ਜੋ ਸਮਾਨ ਇਮਾਰਤਾਂ ਦੇ ਅੰਦਰ ਮੌਜੂਦ ਹੈ ਤਾਂ ਉਹ ਹਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਇੰਨੇ ਖਤਰਨਾਕ ਇਹ ਝਟਕੇ ਲੱਗੇ ਨੇ, ਜਿਸ ਤੋਂ ਬਾਅਦ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਫਿਲੀਪੀਨਜ਼ ਦੀ ਜੋ ਭੂਚਾਲ ਵਿਗਿਆਨ ਏਜੰਸੀ ਹੈ।